ਧੰਨਵਾਦ ਭਿੰਦਰ ਜੀ ਤੁਹਾਡਾ, ਤੁਹਾਨੂੰ ਤੇ ਸਮੂਹ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਅਮਰੀਕਾ ਦੇ ਵੱਲੋਂ ਇੱਕ ਬਿਆਨ ਆਇਆ ਨਾਟੋ ਸੰਮੇਲਨ ਨੂੰ ਲੈ ਕੇ, ਸੋ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਇੰਟਰਨੈਸ਼ਨਲ ਨਿਊਜ਼ ਤੋਂ ਹੀ ਕਰਦੇ ਹਾਂ ਜੀ।
ਭਿੰਦਰ ਜੀ, ਨੈਟੋ ਦੀ ਗੱਲ ਕਰੀਏ ਤਾਂ ਕੱਲ ਨੈਟੋ ਸੰਮੇਲਨ ਵਾਸ਼ਿੰਗਟਨ ਡੀਸੀ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ, ਜਿਹਦੇ ਵਿੱਚ ਨੈਟੋ ਦੇ ਜਿਹੜੇ ਵੱਡੇ ਮੈਂਬਰਸ ਕੰਟਰੀਜ਼ ਨੇ, ਸੋ ਉਹਨਾਂ ਦੇ ਪ੍ਰਮੁੱਖ ਉੱਥੇ ਪਹੁੰਚੇ ਨੇ। ਜਸਟਿਨ ਟਰੂਡੋ ਸਾਹਿਬ ਵੀ ਉੱਥੇ ਹਾਜ਼ਰ ਨੇ। ਤੇ ਇਸ ਸੰਮੇਲਨ ਦੇ ਵਿੱਚ ਜੋ ਬਾਈਡਨ ਸਾਹਿਬ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ, ਤੇ ਜਿਹੜੇ ਉੱਥੇ ਦੇ ਇਸ ਸਮੇਂ ਜਿਹੜੇ ਵੱਖ-ਵੱਖ ਜਿਹੜੇ ਨੈਟੋ ਮੈਂਬਰਸ ਨੂੰ ਹੋਸਟ ਕਰ ਰਹੇ ਨੇ, ਹੋਸਟ ਕੰਟਰੀ ਨੇ ਉਹ, ਤੇ ਉਹਨਾਂ ਨੇ ਇੱਕ ਤਾਂ welcome ਕੀਤਾ ਸਾਰੇ ਮੈਂਬਰਸ ਦਾ, ਉੱਥੇ welcome ਕੀਤਾ, ਤੇ ਉਹਨਾਂ ਨੇ ਜਿਹੜਾ ਆਪਣਾ ਇਹ welcome speech ਹੁੰਦੀ ਹੈ, ਸੋ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਦੁਹਰਾਈ ਹੈ, ਕਹਿੰਦੇ ਕਿ ਨੈਟੋ ਇਸ ਸਮੇਂ ਪਹਿਲਾਂ ਨਾਲੋਂ ਵੀ ਕਹਿੰਦੇ ਜ਼ਿਆਦਾ ਤਾਕਤਵਰ ਤੇ ਜ਼ਿਆਦਾ ਮਜ਼ਬੂਤ ਹੈ। ਕਹਿੰਦੇ ਵੀ ਸਾਡੀ ਜਿਹੜੀ ਹਿਸਟਰੀ ਰਹੀ ਹੈ, ਕਹਿੰਦੇ ਵੀ ਉਹਦੇ ਵਿੱਚ ਅਸੀਂ ਕੋਲਡ ਵਾਰ ਦਾ ਸਮਾਂ ਵੀ ਦੇਖਿਆ, ਅਸੀਂ ਜਿਹੜਾ ਆ ਇਹ ਵਰਲਡ ਵਾਰ ਤੋਂ ਬਾਅਦ ਜਿਹੜੇ ਹਾਲਾਤ ਬਣੇ ਕਹਿੰਦੇ ਉਹ ਵੀ ਦੇਖਿਆ, ਤੇ ਕਹਿੰਦੇ ਯੂਰਪ ਜੋ ਹੁਣ ਇਸ ਸਮੇਂ ਬਣਿਆ ਵੀ ਇਹਨੂੰ ਇਸ ਢੰਗ ਦਾ ਬਣਾਉਣ ਦੇ ਵਿੱਚ ਵੀ ਕਹਿੰਦੇ ਨੈਟੋ ਦਾ ਬਹੁਤ ਵੱਡਾ ਹੱਥ ਹੈ। ਤੇ ਉਹਨਾਂ ਨੇ ਕਿਹਾ ਵੀ ਇਸ ਸਮੇਂ ਨੈਟੋ ਜਿਹੜਾ ਆ ਆਪਣੇ ਸਾਰੇ ਸਮਿਆਂ ਨਾਲੋਂ ਵੱਧ ਕਹਿੰਦੇ ਮਜ਼ਬੂਤ ਹੈ। ਤੇ ਇਸ ਮੌਕੇ ਤੇ ਜੇਕਰ ਅਮਰੀਕਾ ਦਾ ਜਿਹੜੇ ਬਾਕੀ ਸਹਿਯੋਗੀ ਮੁਲਕ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਯੂਕਰੇਨ ਨੂੰ ਹੋਰ ਮਦਦ ਦੇਣ ਦੀ ਗੱਲ ਵੀ ਇੱਥੇ ਕੀਤੀ ਗਈ ਹੈ। ਤਾਂ ਇਹਦੇ ਵਿੱਚ ਖਾਸ ਤੌਰ ਤੇ ਜਿਹੜੇ ਏਅਰ ਡਿਫੈਂਸ ਸਿਸਟਮ ਹੁੰਦੇ ਨੇ, ਕਹਿੰਦੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦਰਜਨਾਂ ਦੀ ਤਾਦਾਦ ਦੇ ਵਿੱਚ ਜਿਹੜੇ ਏਅਰ ਡਿਫੈਂਸ ਸਿਸਟਮ ਨੇ, ਜਿਹਦੇ ਨਾਲ ਰੂਸ ਵੱਲੋਂ ਛੱਡੀਆਂ ਜਾ ਰਹੀਆਂ ਮਿਜ਼ਾਈਲਾਂ ਨੂੰ ਰੋਕਿਆ ਜਾ ਸਕੇ, ਕਹਿੰਦੇ ਅਸੀਂ ਯੂਕਰੇਨ ਨੂੰ ਦੇਵਾਂਗੇ। ਕਿਉਂਕਿ ਇਹ ਹਾਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਇਹ ਰਸ਼ੀਆ ਵੱਲੋਂ ਉੱਥੇ ਇੱਕ ਜਿਹੜਾ ਬੱਚਿਆਂ ਦੇ ਹਸਪੀਟਲ ਤੇ ਹਮਲਾ ਕੀਤਾ ਗਿਆ ਸੀ, ਮਿਜ਼ਾਈਲ ਸੁੱਟੀ ਗਈ ਸੀ, ਕਾਫੀ ਵੱਡੀ ਗਿਣਤੀ 'ਚ ਬੱਚੇ ਮਾਰੇ ਗਏ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਰਸ਼ੀਆ ਦੀਆਂ ਮਿਜ਼ਾਈਲਾਂ ਨੂੰ ਕੰਟਰੋਲ ਕਰਨ ਦੇ ਵਾਸਤੇ ਖਾਸ ਤੌਰ ਤੇ ਜਿਹੜਾ ਅਮਰੀਕਾ ਦਾ ਜਿਹੜਾ ਪੈਟਰਾਈਟ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਹੈ, ਸੋ ਉਹਨੂੰ ਵੀ ਜਿਹੜਾ ਘੱਟੋ ਘੱਟ 4 ਜਿਹੜੇ ਪੈਟਰਾਈਟ ਜਿਹੜੇ ਏਅਰ ਡਿਫੈਂਸ ਸਿਸਟਮ ਨੇ ਆਉਣ ਵਾਲੇ ਸਮੇਂ ਦੌਰਾਨ ਯੂਕਰੇਨ ਨੂੰ ਦਿੱਤੇ ਜਾਣਗੇ। ਸੋ ਇਹ ਗੱਲ ਇਸ ਸੰਮੇਲਨ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ। ਹੋਰ ਵੀ ਜਿਹੜੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਮਦਦ ਹੁੰਦੀ ਹੈ, ਸੋ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਇਹ ਇਸ ਜਿਹੜੇ ਸਾਰੇ ਮੈਂਬਰਸ ਮੁਲਕਾਂ ਵੱਲੋਂ ਜਿਹੜਾ ਯੂਕਰੇਨ ਨੂੰ ਦਿੱਤੀ ਜਾਊਗੀ, ਕਿਉਂਕਿ ਇਹ ਜਿਹੜੇ ਇਸ ਵਾਰ 75ਵੀਂ ਵਰ੍ਹੇਗੰਢ ਨੈਟੋ ਦੀ ਜਿਹੜੀ ਆ ਸੈਲੀਬ੍ਰੇਟ ਕੀਤੀ ਜਾ ਰਹੀ ਸੀ। ਸੋ ਇਸ ਜਥੇਬੰਦੀ ਦੀ ਗੱਲ ਕਰੀਏ ਨਾਰਥ ਐਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਦੀ, ਤੇ 1949 ਦੇ ਵਿੱਚ ਇਹ ਬਣਾਈ ਗਈ ਸੀ, ਸੋ 75 ਸਾਲ ਇਸ ਨੂੰ ਹੋ ਗਏ ਨੇ। ਸੋ ਇਸ ਮੌਕੇ ਤੇ ਇੱਕ ਤਾਂ ਸਾਰਿਆਂ ਨੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਆ, ਦੂਜਾ ਯੂਕਰੇਨ ਨੂੰ ਹੋਰ ਮਦਦ ਦੇਣ ਦੀ ਗੱਲ ਕੀਤੀ, ਤੇ ਤੀਜੀ ਗੱਲ ਇੱਥੇ ਕੈਨੇਡਾ ਦੇ ਉੱਪਰ ਵੀ ਦਬਾਅ ਜਿਹੜਾ ਬਣਾਇਆ ਜਾ ਰਿਹਾ। ਇਕੱਲੇ ਇਹ ਨੈਟੋ ਕੰਟਰੀਜ਼ ਵੱਲੋਂ ਨਹੀਂ, ਜਿਹੜੇ ਹੋਰ ਵੱਡੇ ਵੱਡੇ ਜਿਹੜੇ ਇਹ ਬਿਜ਼ਨਸ ਅਦਾਰੇ ਹੁੰਦੇ ਨੇ ਕਿ ਇਹ ਸੁਰੱਖਿਆ ਦੇ ਵਾਸਤੇ ਜਿਹੜੇ ਅੰਤਰਰਾਸ਼ਟਰੀ ਹਾਲਾਤ ਬਣ ਰਹੇ ਨੇ ਉਹਨਾਂ ਵਾਸਤੇ ਕੈਨੇਡਾ ਜਿਹੜਾ ਆਪਣਾ ਬਣਦਾ 2% ਦਾ ਯੋਗਦਾਨ ਹੈ, ਸੋ ਉਹਦੇ ਉੱਪਰ ਗੰਭੀਰਤਾ ਦੇ ਨਾਲ ਵਿਚਾਰ ਕਰੇ। ਸੋ ਇਹ ਦਬਾਅ ਵੀ ਜਿਹੜਾ ਇਹਦੇ ਉੱਪਰ ਇਹ ਕੈਨੇਡਾ ਦੇ ਉੱਪਰ ਬਣਿਆ ਆ। ਤੇ ਨਾਲ ਹੀ ਗੱਲ ਕਰੀਏ ਤੇ ਅੱਜ ਜੋ ਬਾਈਡਨ ਸਾਹਿਬ ਜਿੰਨੇ ਵੀ ਉੱਥੇ ਮਹਿਮਾਨ ਆਏ ਹੋਏ ਨੇ, ਸੋ ਉਹਨਾਂ ਨੂੰ ਅੱਜ ਰਾਤ ਨੂੰ ਜਿਹੜਾ ਡਿਨਰ ਵੀ ਜਿਹੜਾ ਕਰਵਾਉਣਗੇ, ਸੋ ਉਹਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਜਸਟਿਨ ਟਰੂਡੋ ਸਾਹਿਬ, ਸੋ ਉਹ ਵੀ ਜਿਹੜਾ ਆ ਇਸ ਮੌਕੇ ਸ਼ਿਰਕਤ ਕਰਨਗੇ। ਸੋ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਜੋ ਇਹ ਆਪਣੇ ਜ਼ੈਲੈਂਸਕੀ ਸਾਹਿਬ ਨੇ, ਜਿਹੜੇ ਕਿ ਯੂਕਰੇਨ ਦੇ ਰਾਸ਼ਟਰਪਤੀ ਨੇ, ਸੋ ਉਹਨਾਂ ਨੇ ਖਾਸ ਤੌਰ ਤੇ ਜਿਹੜੇ ਇੱਕ ਮੁਲਾਕਾਤ ਹੋਈ ਹੈ ਜਿਹਦੇ ਵਿੱਚ ਮੋਦੀ ਸਾਹਿਬ ਤੇ ਪੁਤਿਨ ਸਾਹਿਬ ਆਪਸ 'ਚ ਮਿਲੇ ਨੇ, ਇੱਕ ਦੂਜੇ ਨੂੰ ਜੱਫੀ ਪਾਈ ਹੈ ਤੇ ਮੋਦੀ ਸਾਹਿਬ ਨੂੰ ਜਿਹੜਾ ਰਸ਼ੀਆ ਦਾ ਜਿਹੜਾ ਸਭ ਤੋਂ ਵੱਡਾ ਸਨਮਾਨ ਹੈ, ਸੋ ਉਹ ਵੀ ਦਿੱਤਾ ਗਿਆ। ਸੋ ਇਸ ਤੋਂ ਬਾਅਦ ਫਿਰ ਜ਼ੈਲੈਂਸਕੀ ਸਾਹਿਬ ਨੇ ਆਪਣਾ ਗੁੱਸਾ ਜਿਹੜਾ ਬਾਹਰ ਕੱਢਿਆ ਆ। ਉਹ ਕਹਿੰਦੇ ਕਿ ਦੁਨੀਆ ਦੇ ਕਹਿੰਦੇ ਸਭ ਤੋਂ ਵੱਡੇ ਲੋਕਤੰਤਰ ਦੇ ਮੁਖੀ ਦਾ ਇਸ ਤਰੀਕੇ ਨਾਲ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਇੱਕ ਕਾਤਲ ਹੈ, ਸੋ ਕਹਿੰਦੇ ਉਹਦੇ ਨਾਲ ਗਲੇ ਮਿਲਣਾ, ਇੱਕ ਸਭ ਤੋਂ ਵੱਡੇ ਅਪਰਾਧੀ ਦੇ ਨਾਲ ਗਲੇ ਮਿਲਣਾ, ਕਹਿੰਦੇ ਕਿ ਇਹ ਬੜਾ ਇੱਕ ਨੇ ਦੁਖਦ ਹੈ। ਤੇ ਉਹਨਾਂ ਨੇ ਜਿਹੜੀ ਜੱਫੀ ਆ ਮੋਦੀ ਸਾਹਿਬ ਵੱਲੋਂ ਜਿਹੜੀ ਆ ਪੁਤਿਨ ਸਾਹਿਬ ਨੂੰ ਪਾਈ ਗਈ ਹੈ, ਉਹ ਜੱਫੀ ਤੇ ਇਤਰਾਜ਼ ਜਤਾਇਆ। ਕਹਿੰਦੇ ਵੀ ਇੱਕ ਪਾਸੇ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਮੁਲਕ ਦਾ ਮੁਖੀ ਹੈ, ਦੂਜੇ ਪਾਸੇ ਸਭ ਤੋਂ ਵੱਡਾ ਅਪਰਾਧੀ ਹੈ, ਕਹਿੰਦੇ ਇਸ ਤਰ੍ਹਾਂ ਗਲੇ ਲਗਾਉਣਾ ਚੰਗੀ ਗੱਲ ਨਹੀਂ ਹੈ। ਤੇ ਇਸ ਬਿਆਨ ਤੇ ਰੂਸ ਨੇ ਵੀ ਜਵਾਬ ਦਿੱਤਾ। ਉਹ ਕਹਿੰਦੇ ਵੀ ਇਹ ਸਾਡੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜ਼ੈਲੈਂਸਕੀ ਆਪ ਜਿਹੜਾ ਆ ਯੁੱਧ ਕਰਾਉਣ ਵਾਲਾ ਲੀਡਰ ਹੈ, ਕਹਿੰਦੇ ਇਹਦੇ ਕਰਕੇ ਹੀ ਸਾਰਾ ਯੁੱਧ ਛਿੜਿਆ ਆ। ਸੋ ਉਹਨਾਂ ਨੇ ਪਲਟਵਾਰ ਕਰਦੇ ਹੋਏ ਜਿਹੜੇ ਜ਼ੈਲੈਂਸਕੀ ਦੇ ਉੱਪਰ ਵੀ ਸਵਾਲ ਚੁੱਕੇ ਨੇ। ਸੋ ਕੁੱਲ ਮਿਲਾ ਕੇ ਦੇਖੀਏ ਕਿ ਇਹ ਜਿਹੜੇ ਇੱਕ ਪਾਸੇ ਰਸ਼ੀਆ ਉਸ ਤੋਂ ਆਪਣਾ ਲਾ ਜ਼ੋਰ ਲਾ ਰਿਹਾ, ਦੂਜੇ ਪਾਸੇ ਜਿਹੜੇ ਨੈਟੋ ਦੇ ਮੈਂਬਰਸ ਨੇ ਉਹ ਕਹਿ ਰਹੇ ਨੇ ਵੀ ਅਸੀਂ ਇਕਜੁੱਟ ਹਾਂ। ਪਰ ਇਹਦੇ ਵਿੱਚ ਕੁੱਲ ਮਿਲਾ ਕੇ ਜੇ ਓਵਰਆਲ ਦੇਖੀਏ ਤਾਂ ਨੁਕਸਾਨ ਆਮ ਲੋਕਾਂ ਦਾ ਹੀ ਹੋ ਰਿਹਾ, ਕਿਉਂਕਿ ਯੂਕਰੇਨ ਦੇ ਵਿੱਚ ਜਿਸ ਢੰਗ ਨਾਲ ਹੁਣ ਬੱਚੇ ਮਰੇ ਨੇ, ਆਮ ਲੋਕ ਮਰੇ ਨੇ, ਰਸ਼ੀਆ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਫੌਜੀ ਮਰੇ ਨੇ। ਸੋ ਇਸ ਜੰਗ ਦਾ ਖਮਿਆਜਾ ਉਸ ਤੋਂ ਬਾਅਦਲੇ ਲੋਕਾਂ ਨੇ ਵੀ ਭੁਗਤਿਆ, ਕਿਉਂਕਿ ਇਹਦੇ ਕਰਕੇ ਯੂਰਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਹਿੰਗਾਈ ਹੋਈ ਹੈ, ਹੋਰ ਦੁਨੀਆ ਭਰ 'ਚ ਬਹੁਤ ਵੱਡੇ ਪੱਧਰ ਤੇ ਮਹਿੰਗਾਈ ਹੋਈ ਹੈ। ਈਵਨ ਕਿ ਜਿਹੜੇ ਭਾਰਤ ਤੋਂ ਜਿਹੜੇ ਲੋਕ ਰਸ਼ੀਆ 'ਚ ਗਏ ਨੇ, ਪਿਛਲੇ ਸਮੇਂ ਦਾ ਨੌਜਵਾਨ ਗਏ ਨੇ, ਉਹਨਾਂ ਨੂੰ ਉੱਥੇ ਜ਼ਬਰਦਸਤੀ ਵੀ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ। ਸੋ ਉਹ ਵੀ ਇਸ ਯੁੱਧ ਦੇ ਵਿੱਚ ਮਰੇ ਨੇ। ਸੋ ਇਹਦੇ ਵਿੱਚ ਇਹ ਮੋਦੀ ਸਾਹਿਬ ਨੇ ਕਿਹਾ ਵੀ ਮੈਂ ਇਹ ਮੁੱਦਾ ਚੱਕਿਆ ਆ ਤੇ ਰਸ਼ੀਆ ਨੇ ਮੈਨੂੰ ਇਹ ਗੱਲ ਆਖੀ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਵਾਪਸ ਭਾਰਤ ਭੇਜਾਂਗੇ। ਸੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਕੁੱਲ ਮਿਲਾ ਕੇ ਦਾਅਵੇ ਵੱਡੇ ਵੱਡੇ ਦੋਨਾਂ ਪਾਸਿਓਂ ਹੋ ਰਹੇ ਨੇ, ਪਰ ਆਮ ਲੋਕ ਹੀ ਇਸ ਯੁੱਧ ਦੀ ਲਪੇਟ 'ਚ ਆ ਕੇ ਵੱਧ ਤੋਂ ਵੱਧ ਨੁਕਸਾਨ ਉਹਨਾਂ ਦਾ ਹੀ ਹੋਇਆ।
ਜੀ ਜੀ ਪਤਿਆਣਾ ਸਾਹਿਬ, ਸੋ ਨਾਲ ਦੀ ਨਾਲ ਆਪਾਂ ਜਿਹੜੀ ਹੈ ਕੈਨੇਡਾ ਦੀ ਖਬਰ ਦੀ ਗੱਲਬਾਤ ਕਰਾਂਗੇ ਔਰ ਉਹ ਇੱਕ ਅਹਿਮ ਖਬਰ ਹੈ ਕਿਉਂਕਿ ਮਹਿੰਗਾਈ ਨੂੰ ਲੈ ਕੇ ਔਰ ਜਿਹੜੇ ਆ ਹਾਈ ਇੰਟਰਸਟ ਰੇਟ ਨੂੰ ਲੈ ਕੇ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ। ਸੋ ਗੱਲਬਾਤ ਕਰੀਏ, ਤੁਸੀਂ ਜੌਬ ਦੀ ਭਾਲ ਦੇ ਵਿੱਚੋਂ ਤਾਂ ਬ੍ਰੈਂਪ ਸਿਟੀ ਲੌਜਿਸਟਿਕਸ ਵਾਲਿਆਂ ਨੂੰ ਸਿਟੀ ਲਈ ਡਰਾਈਵਰ ਚਾਹੀਦੇ ਨੇ, ਕਾਲ ਕਰ ਲਿਓ 647 962 8811 ਤੇ ਕਾਲ ਕਰ ਲਿਓ। ਔਰ ਨਿਗਾਹ ਚੈੱਕ ਕਰਾਉਣੀ ਹੈ, ਨਿਗਾਹ ਵਾਲੀ ਐਨਕ ਚਾਹੀਦੀ ਹੈ ਤਾਂ GNG eye doctors, ਰੋਇਲਸਨ ਐਂਡ ਮੇਵਸ ਦਾ ਜਿਹੜਾ ਇੰਟਰਸੈਕਸ਼ਨ ਹੈ, ਤੋਂ $150 ਦੇ ਵਿੱਚੇ ਨਿਗਾਹ ਚੈੱਕ ਕਰ ਦੇਣੀ, ਵਿੱਚੇ ਸਿੰਗਲ ਵਿਜ਼ਨ ਵਾਲੀ ਜਿਹੜੀ ਹੈ ਤੁਹਾਨੂੰ ਨਿਗਾਹ ਵਾਲੀ ਐਨਕ ਦੇ ਦੇਣੀ ਹੈ। ਬਾਕੀ ਸਨਗਲਾਸ ਚਾਹੀਦੀਆਂ ਨੇ ਕਿਸੇ ਵੀ ਬ੍ਰਾਂਡ ਨੇਮ ਦੀਆਂ, 20% ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਤੇ। GNG eye doctor, 905 497 1511 ਤੇ ਕਾਲ ਕਰ ਲਿਓ ਇਹਨਾਂ ਦੇ ਨਾਲ। ਔਰ ਪਾਰਟੀ ਛੋਟੀ ਹੈ ਜਾਂ ਵੱਡੀ, ਇੱਕ ਵਧੀਆ ਬੈਂਕਟ ਹਾਲ ਚਾਹੀਦਾ, ਸਵੀਟ ਮਹਿਲ ਵਾਲਿਆਂ ਨੇ ਫੁੱਲੀ ਰੈਨੋਵੇਟ ਕੀਤਾ ਹੋਇਆ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ, 416 679 9191 ਤੇ ਕਾਲ ਕਰ ਲਿਓ। ਸਮੋਸਾ ਐਂਡ ਸਵੀਟ ਫੈਕਟਰੀ ਦੀਆਂ ਸਾਰੀਆਂ ਦੀਆਂ ਸਾਰੀਆਂ ਲੋਕੇਸ਼ਨਸ ਵੀ ਖਬਰਾਂ ਦੇ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ। 416 213 1165 ਤੇ ਸਮੋਸਾ ਐਂਡ ਸਵੀਟ ਫੈਕਟਰੀ ਨਾਲ ਜਿਹੜਾ ਜੀ ਉਹ ਸੰਪਰਕ ਕੀਤਾ ਜਾ ਸਕਦਾ। ਪੈਂਟ ਸਾਹਿਬ, ਕੈਨੇਡਾ ਤੋਂ ਹੀ ਖਬਰ ਹੈਗੀ ਆ, ਸੋ ਕਿਰਾਇਆਂ ਦੇ ਬਾਬਤ ਕੋਈ ਖਬਰ ਸਾਹਮਣੇ ਆ ਰਹੀ ਆ, ਸੋ ਜਿਹੜੀ ਹੈ ਜੀ ਉਹਦੇ ਵਿੱਚ ਦਰ ਦੇ ਵਿੱਚ, ਕਿਰਾਇਆਂ ਦੀ ਦੇ ਵਿੱਚ ਕਮੀ ਆਈ ਆ, ਕੋਈ ਕਿਹੜੀ ਕਮੀ ਹੈ ਜੀ?
ਇਹ ਭੁਪਿੰਦਰ ਜੀ, ਇਹ ਰਿਪੋਰਟ rentals.ca ਵੱਲੋਂ ਜਿਹੜੀ ਜਾਰੀ ਕੀਤੀ ਗਈ ਹੈ। ਸੋ ਇਹ rental.ca ਵਾਲੇ ਹਰ ਮਹੀਨੇ ਅਨੁਮਾਨ ਲਾਉਂਦੇ ਨੇ, ਦੇਖਦੇ ਨੇ ਕਿ ਕੈਨੇਡਾ ਭਰ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰ ਨੇ, ਜਿਹੜੇ ਵੱਖ-ਵੱਖ ਖੇਤਰ ਨੇ, ਸੋ ਉਹਦੇ ਵਿੱਚ ਇਹ ਕਿਸ ਢੰਗ ਦੇ ਨਾਲ ਕਿਰਾਏ ਮੰਗੇ ਜਾ ਰਹੇ ਨੇ, ਕਿੰਨਾ ਕੁ ਕਿਰਾਇਆ ਜਿਹੜਾ ਉੱਥੇ rent ਵਾਸਤੇ ਦੇਣਾ ਪੈ ਰਿਹਾ। ਸੋ ਇਹ ਜਿਹੜੀ ਇਹਨਾਂ ਦੀ ਰਿਪੋਰਟ ਹੈ ਜੂਨ ਮਹੀਨੇ ਦੇ ਹਿਸਾਬ ਦੇ ਨਾਲ ਜੋ ਉਹਨਾਂ ਨੇ ਇਹ ਸਾਹਮਣੇ ਲਿਆਂਦੀ ਹੈ ਗੱਲ, ਸੋ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜੂਨ ਮਹੀਨੇ ਦੇ ਵਿੱਚ ਕੈਨੇਡਾ ਭਰ ਦੇ ਵਿੱਚ ਜਿਹੜਾ ਘਰ ਹੈ, ਸੋ ਉਹਦੇ rent ਵਾਸਤੇ ਜੋ ਆਸਕਿੰਗ ਪ੍ਰਾਈਸ ਹੁੰਦਾ rent ਵਾਸਤੇ, ਕਹਿੰਦੇ ਕਿ $2185 ਇੱਕ ਐਵਰੇਜ ਆਸਕਿੰਗ ਪ੍ਰਾਈਸ ਜਿਹੜਾ rent ਵਾਸਤੇ ਕਹਿੰਦੇ ਤੈਅ ਹੋਇਆ, ਇੰਨਾ ਕਹਿੰਦੇ ਮੰਗਿਆ ਜਾ ਰਿਹਾ ਸੀਗਾ। ਸੋ ਕਹਿੰਦੇ ਜੇਕਰ ਪਿਛਲੇ ਸਾਲ ਦੇ ਨਾਲ ਕੰਪੇਅਰ ਕਰੀਏ, ਪਿਛਲੇ ਸਾਲ ਦੀ ਜੂਨ ਦੇ ਨਾਲ ਕੰਪੇਅਰ ਕਰੀਏ, ਉਹਦੇ ਨਾਲੋਂ ਤਾਂ 7% ਜ਼ਿਆਦਾ ਹੈ, ਪਿਛਲੇ ਸਾਲ ਨਾਲੋਂ ਤਾਂ ਜ਼ਿਆਦਾ ਹੀ ਇਸ ਵਾਰ ਕਿਰਾਏ ਮੰਗੇ ਜਾ ਰਹੇ ਨੇ। ਪਰ ਜੇਕਰ ਮਈ ਦੇ ਨਾਲ ਕੰਪੇਅਰ ਕੀਤਾ ਜਾਵੇ, ਜਿਹੜਾ ਇੱਕ ਮਹੀਨਾ ਪਹਿਲਾਂ ਸੀਗਾ, ਤੇ ਉਹਦੇ ਨਾਲੋਂ 0.8% ਦਾ ਜਿਹੜਾ ਇਹਦੇ ਵਿੱਚ ਜਿਹੜਾ ਕਮੀ ਆ ਉਹ ਦੇਖਣ ਨੂੰ ਮਿਲੀ ਆ। ਸੋ ਮਈ ਨਾਲੋਂ ਜੂਨ ਦੇ ਵਿੱਚ ਕਿਰਾਏ ਕੁਛ ਘਟੇ ਨੇ, ਪਰ ਜੇਕਰ ਗੱਲ ਪਿਛਲੇ ਸਾਲ ਨਾਲੋਂ ਕਰੀਏ ਤਾਂ ਉਹਦੇ ਨਾਲੋਂ ਕਿਰਾਏ ਸਟਿਲ ਜ਼ਿਆਦਾ ਹੀ ਮੰਗੇ ਜਾ ਰਹੇ ਨੇ। ਤੇ ਇਹ ਜਿਹੜੀ ਕਮੀ ਮਈ ਮਹੀਨੇ ਦੇ ਵਿੱਚ ਆਈ ਹੈ, ਜਿਹੜੀ ਕਿ ਮਈ ਤੇ ਜੂਨ ਦੇ ਵਿੱਚ 0.8% ਦੀ ਕਮੀ ਆਈ ਹੈ, ਸੋ ਕਹਿੰਦੇ ਕਿ ਜੇਕਰ 2021 ਤੋਂ ਸ਼ੁਰੂਆਤ ਤੋਂ ਅਗਰ ਅਸੀਂ ਕੰਪੇਅਰ ਕਰਨਾ ਸ਼ੁਰੂ ਕਰੀਏ ਤਾਂ ਕਿਸੇ ਵੀ ਇੱਕ ਮਹੀਨੇ ਦੇ ਵਿੱਚ ਕਿਰਾਏ ਮੰਗਣ ਦੀ ਦਰ ਦੇ ਵਿੱਚ ਇਹ ਸਭ ਤੋਂ ਵੱਡੀ ਕਮੀ ਹੈ। ਸੋ ਭਾਵ ਇਹ ਆ ਕਿ ਪਿਛਲੇ 3 ਕੁ ਸਾਲਾਂ ਦਾ ਹਿਸਾਬ ਲਾ ਕੇ ਦੇਖੀਏ ਤਾਂ ਮਈ ਤੋਂ ਲੈ ਕੇ ਜੂਨ ਤੱਕ ਜਿਹੜੇ ਕਿਰਾਏ ਘਟੇ ਨੇ, ਪਿਛਲੇ ਸਾਲਾਂ ਨਾਲੋਂ ਭਾਵੇਂ ਵਧੇ ਵੀ ਨੇ, ਪਰ ਇਹ ਜਿਹੜੇ ਕਿਰਾਏ ਘਟਣ ਦੀ ਦਰ ਹੈ ਉਹ ਦੱਸ ਰਹੇ ਨੇ ਵੀ ਪਿਛਲੇ 3 ਸਾਲਾਂ 'ਚੋਂ ਸਭ ਤੋਂ ਵਧੇਰੇ ਆ। ਹੁਣ ਇਹ ਆਉਣ ਵਾਲੇ ਸਮੇਂ ਦੌਰਾਨ ਇਸ ਤਰ੍ਹਾਂ ਹੀ ਰਹੇਗਾ ਜਾਂ ਇਹਦੇ 'ਚ ਕੋਈ ਬਦਲਾਅ ਆਏਗਾ ਜਾਂ ਫਿਰ ਇੱਕ ਵਾਰ ਜਿਹੜੇ ਆ ਇਹ ਵਧਣ ਵਾਲੀ ਦਰ ਪਾਸੋਂ ਜਾਣਗੇ ਜਾਂ ਨਹੀਂ ਜਾਣਗੇ, ਇਹ ਕਹਿਣਾ ਹਾਲੇ ਮੁਸ਼ਕਲ ਹੈ। ਪਰ ਇੰਨੀ ਗੱਲ ਜ਼ਰੂਰ ਹੈ ਕਿ ਪਿਛਲੇ 3 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਆ। ਇਹਨਾਂ ਦੇ ਮੁਤਾਬਕ ਕਿ ਜਿਹੜੇ ਕਿਰਾਏ ਨੇ ਓਵਰਆਲ ਕੈਨੇਡਾ ਵਿੱਚ ਜਿਹੜੇ ਆਸਕਿੰਗ ਪ੍ਰਾਈਸ ਨੇ ਇਹਦੇ ਬਾਬਤ, ਉਹਦੇ ਵਿੱਚ ਇੱਕ ਵੱਡੀ ਜਿਹੜੀ ਆ ਕਮੀ ਦੇਖਣ ਨੂੰ ਮਿਲੀ ਆ।
ਜੀ ਜੀ
ਸੋ ਅਗਰ ਆਉਣ ਵਾਲੇ ਸਮੇਂ 'ਚ ਥੋੜਾ ਜਿਹਾ ਹੋਰ ਜਿਹੜੇ ਲੋਕ ਕਿਰਾਏ ਤੇ ਘਰ ਲੈਣਾ ਚਾਹੁੰਦੇ ਨੇ, ਥੋੜਾ ਜਿਹਾ ਉਹਨਾਂ ਨੂੰ ਹੋਰ ਰਾਹਤ ਮਿਲਦੀ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਆ ਕੈਨੇਡਾ 'ਚ ਪਿਛਲੇ ਸਮੇਂ ਦੌਰਾਨ ਬਣਿਆ। ਸੋ ਇੱਕ ਤਾਂ ਘਰ ਵੈਸੇ ਮਹਿੰਗੇ ਹੋਏ ਨੇ, ਦੂਜਾ ਜਿਹੜਾ ਕਿਰਾਏ ਤੇ ਰਹਿਣ ਵਾਲੇ ਲੋਕ ਨੇ, ਸੋ ਉਹਨਾਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਤੇ ਥੋੜੀ ਬਹੁਤੀ ਰਾਹਤ ਜਿਹੜੀ ਆ rental.ca ਦੇ ਮੁਤਾਬਕ ਲੋਕਾਂ ਨੂੰ ਮਿਲੀ ਆ। ਤੇ ਨਾਲ ਪਿੰਡ ਜੀ Ontario ਦੇ ਪ੍ਰੀਮੀਅਰ ਡਗ ਫੋਰਡ ਸਾਹਿਬ ਦੀ ਵੀ ਗੱਲ ਕਰੀਏ, ਕਿਉਂਕਿ ਕੱਲ ਵੀ ਇਹਨਾਂ ਦੀ ਜਿਹੜੀਆਂ ਗੱਲਾਂ ਬਾਤਾਂ ਕਾਫੀ ਛਾਈਆਂ ਰਹੀਆਂ ਮੀਡੀਆ ਦੇ ਵਿੱਚ, ਜੋ ਇਹਨਾਂ ਨੇ ਬਿਆਨਬਾਜ਼ੀ ਕੀਤੀਆਂ ਨੇ। ਸੋ ਇਹਨਾਂ ਬਾਰੇ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਜੋ ਇਹ ਆਪਣਾ ਪਰਸਨਲ ਸੈੱਲ ਫੋਨ ਵਰਤਦੇ ਨੇ, ਕਿਉਂਕਿ ਜਦੋਂ ਇਹ ਇੱਕ ਜਿਹੜੀ ਆਹ ਇਹ ਵੱਖ-ਵੱਖ ਜਿਹੜੀ ਗ੍ਰੀਨ ਜ਼ੋਨਿੰਗ ਵਿੱਚ ਜਿਹੜੀ ਜ਼ਮੀਨ ਸੀਗੀ ਉਹਨੂੰ ਡਿਵੈਲਪਰਸ ਨੂੰ ਦੇਣ ਦੀ ਗੱਲ ਹੋਈ ਸੀ, ਫਿਰ ਇਹ ਮੁੱਦਾ ਜਿਹੜਾ ਸੀਗਾ ਕਾਫੀ ਭਖ ਗਿਆ, ਉਹ ਤੋਂ ਸਰਕਾਰ ਨੇ ਯੂ ਟਰਨ ਲੈ ਲਿਆ। ਉਸ ਸਮੇਂ ਵੀ ਇਹ ਗੱਲ ਹੋਈ ਸੀ ਵੀ ਇਹ ਆਪਣਾ ਅਫੀਸ਼ੀਅਲ ਫੋਨ ਦੀ ਜਗ੍ਹਾ ਆਪਣਾ ਪਰਸਨਲ ਫੋਨ ਜ਼ਿਆਦਾ ਵਰਤਦੇ ਨੇ। ਤੇ ਪਰਸਨਲ ਫੋਨ ਦੀ ਜਦੋਂ ਮੁੜ ਕੇ ਜਦੋਂ ਫਿਰ ਪੁਲਿਸ ਜਾਂ RCMP investigation ਕਰਨ ਦੀਆਂ ਗੱਲਾਂ ਆਉਂਦੀਆਂ ਨੇ, ਫਿਰ ਉੱਥੇ ਪਰਸਨਲ ਫੋਨ ਦਾ ਰੌਲਾ ਪੈ ਜਾਂਦਾ ਵੀ ਤੁਸੀਂ ਪਰਸਨਲ ਫੋਨ ਨੂੰ ਇਸ ਤਰ੍ਹਾਂ ਦੇਖ ਨਹੀਂ ਸਕਦੇ, ਉਹਨਾਂ ਨੂੰ ਚੈੱਕ ਨਹੀਂ ਕਰ ਸਕਦੇ, ਅਫੀਸ਼ੀਅਲ ਫੋਨ ਨੂੰ ਤੁਸੀਂ ਜਿਹੜਾ ਟਰੈਕ ਕਰ ਸਕਦੇ ਹੋ। ਪਰ ਹੁਣ ਪਤਾ ਲੱਗਾ ਵੀ ਉਹ ਹੱਲੇ ਵੀ ਆਪਣਾ ਪਰਸਨਲ ਫੋਨ ਹੀ ਲੋਕਾਂ ਨੂੰ ਦੇ ਰਹੇ ਨੇ, ਉਹ ਚੀਜ਼ਾਂ ਨੂੰ ਜਿਹੜਾ ਆ ਉਹਨਾਂ ਨੇ ਰੋਕਿਆ ਨਹੀਂ ਹੈ। ਸੋ ਰੀਸੈਂਟ ਜਿਹੜੀ ਘਟਨਾ ਪਤਾ ਲੱਗੀ ਹੈ, ਜਿਹੜੇ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਲੋਕਾਂ ਨੂੰ ਸਪੁਰਦ ਕਰ ਰਹੇ ਸੀਗੇ, ਤਾਂ ਉੱਥੇ ਵੀ ਉਹ ਕਹਿ ਰਹੇ ਸੀ ਵੀ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਮੇਰਾ ਪਰਸਨਲ ਸੈੱਲ ਨੰਬਰ ਲੈ ਲਓ ਤੇ ਜਦੋਂ ਮੈਨੂੰ ਮਰਜ਼ੀ ਕਾਲ ਕਰ ਲਓ। ਹੁਣ ਚਲੋ ਨੰਬਰ ਦੇਣਾ ਪਰਸਨਲ ਕੋਈ ਦੂਜੀ ਗੱਲ ਨਹੀਂ, ਪਰ ਜਦੋਂ ਤੁਸੀਂ ਇੱਕ ਅਫੀਸ਼ੀਅਲ ਪੋਸਟ ਤੇ ਬੈਠੇ ਹੋ, ਪਹਿਲਾਂ ਵੀ ਉਹ ਚੀਜ਼ਾਂ ਸਵਾਲਾਂ ਦੇ ਵਿੱਚ ਘਿਰ ਚੁੱਕੀਆਂ ਨੇ ਕਿ ਤੁਹਾਨੂੰ ਪਰਸਨਲ ਨੰਬਰ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ। ਹੁਣ ਇਹ ਇੱਕ ਸਵਾਲ ਦੁਬਾਰਾ ਫਿਰ ਉਹਨਾਂ ਤੋਂ ਪੁੱਛਿਆ ਜਾ ਰਿਹਾ, ਜਿਹੜਾ ਕਿ ਗਲੋਬਲ ਨਿਊਜ਼ ਨੇ ਹੁਣ ਕੱਢ ਕੇ ਸਾਹਮਣੇ ਲਿਆਂਦਾ ਵੀ ਹਾਲੇ ਵੀ ਉਹ ਆਪਣਾ ਪਰਸਨਲ ਸੈੱਲ ਫੋਨ ਵਰਤ ਰਹੇ ਨੇ।
ਜੀ। ਸੋ ਜੁੜੇ ਹੋਏ ਅਸੀਸ ਰੇਡੀਓ ਦੇ ਨਾਲ। ਅਸੀਸ ਰੇਡੀਓ ਮੰਡੇ ਟੂ ਫਰਾਈਡੇ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਦੇ ਦਰਮਿਆਨ 1350 AM ਦੀ ਫ੍ਰੀਕੁਐਂਸੀ ਤੇ ਪੇਸ਼ ਕੀਤਾ ਜਾਂਦਾ ਹੈ। ਵੱਖ ਵੱਖ ਪਲੇਟਫਾਰਮ ਹੈ ਖਬਰਾਂ ਨੂੰ ਸੁਣਨ ਦੇ ਲਈ ਅਸੀਸ ਰੇਡੀਓ ਦੀਆਂ। ਅਸੀਂ ਲਾਈਵ ਹੁੰਨੇ ਆ। ਅਸੀਸ ਰੇਡੀਓ ਦਾ ਜਿਹੜਾ ਫੇਸਬੁੱਕ ਪੇਜ ਆ, ASEES ਅਸੀਸ ਟਾਈਪ ਕਰ ਲਿਓ ਰੇਡੀਓ, ਤੇ ਨਾਲ ਦੀ ਨਾਲ ਬਾਅਦ ਦੇ ਵਿੱਚ ਖਬਰਾਂ ਤੁਸੀਂ ਸੁਣਨੀਆਂ ਨੇ, ਦੇਖਣੀਆਂ ਤਾਂ YouTube channel ਹੈ Ontario Punjabi News, ਤੇ ਖਬਰਾਂ ਪੜ੍ਹਨੀਆਂ ਨੇ ਤਾਂ Ontario Punjabi News online ਅਖਬਾਰ ਹੈ, ਗੂਗਲ ਤੇ ਜਾ ਕੇ ਸਰਚ ਮਾਰਿਓ Ontario Punjabi News. ਸੋ ਵਧਦੇ ਹਾਂ ਜੀ ਆਪਾਂ ਅਗਲੀ ਖਬਰ ਦੇ ਵੱਲ। ਐਕਸਟੋਰਸ਼ਨ ਨਾਲ ਸੰਬੰਧਿਤ ਜਿਹੜੀ ਹੈ ਜੀ ਬਹੁਤ ਸਾਰੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਔਰ ਜਿਨ੍ਹਾਂ ਦੇ ਵਿੱਚ ਆਪਣੇ ਭਾਈਚਾਰੇ ਦੇ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਦੀਆਂ ਜਿਹੜੇ ਨਾਮ ਸਾਹਮਣੇ ਆ ਰਹੇ ਨੇ। ਹੁਣ ਕੋਈ ਨਵੀਂ ਰਿਪੋਰਟ ਆਈ ਆ, ਨਵਾਂ ਨਾਂ ਆਇਆ, ਕੀ ਖਬਰ ਹੈ ਪ੍ਰਧਾਨ ਸਾਹਿਬ?
ਇਹਦੇ ਵਿੱਚ ਪਿੰਡ ਜੀ ਗੱਲ ਕਰੀਏ ਤਾਂ ਪੀਲ ਰੀਜਨਲ ਪੁਲਿਸ ਨੇ ਕੁਝ ਦਿਨ ਪਹਿਲਾਂ 5 ਜਣੇ ਅਰੈਸਟ ਕੀਤੇ ਸੀ, ਜਿਨ੍ਹਾਂ ਦੇ ਉੱਪਰ ਐਕਸਟੋਰਸ਼ਨ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਦੋਸ਼ ਲਾਏ ਗਏ ਸੀਗੇ। ਸੋ ਇਹਦੇ ਵਿੱਚ 3 ਪੰਜਾਬੀ ਮੂਲ ਦੇ ਸਨ, ਦੁਪਿੰਦਰਦੀਪ ਚੀਮਾ, ਬੇਅੰਤ ਢਿੱਲੋਂ, ਅਰੁਣਦੀਪ ਥਿੰਦ ਦੇ ਨਾਮ ਇਹਨਾਂ ਪੰਜਾਂ ਜਣਿਆਂ ਦੇ ਵਿੱਚ ਸ਼ਾਮਲ ਸੀਗੇ।
ਤੇ ਇਹਦੇ ਵਿੱਚ ਹੁਣ ਪਤਾ ਲੱਗਾ ਵੀ ਇੱਕ ਹੋਰ ਜੋ ਕਿ ਟੋਰਾਂਟੋ ਦੇ ਨਾਲ ਸੰਬੰਧਿਤ ਪੰਜਾਬੀ ਹੈ, ਸੋ ਉਸ ਨੂੰ ਇਹ ਜਿਹੜੀ ਪੀਲ ਪੁਲਿਸ ਦੀ ਜਿਹੜੀ ਐਕਸਟੋਰਸ਼ਨ ਟਾਸਕ ਫੋਰਸ ਹੈ, ਸੋ ਉਸ ਵੱਲੋਂ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ ਆ। ਸੋ ਦਸੰਬਰ 2023 ਤੋਂ ਬਾਅਦ ਜਿਹੜੀਆਂ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਜਿਹਦੇ ਵਿੱਚ ਧਮਕੀਆਂ ਦੇਣ ਦੀਆਂ ਗੱਲਾਂ ਬਾਤਾਂ ਨੇ, ਹਥਿਆਰ ਨਾਲ ਸੰਬੰਧਿਤ ਅਪਰਾਧ ਨੇ ਤੇ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦੀਆਂ ਜਿਹੜੀਆਂ ਇੱਥੇ ਇਹ ਘਟਨਾਵਾਂ ਵਾਪਰੀਆਂ ਨੇ। ਸੋ ਇਹਨਾਂ ਮਾਮਲਿਆਂ ਦੇ ਵਿੱਚ ਟੋਰਾਂਟੋ ਦੇ ਨਾਲ ਸੰਬੰਧਿਤ 30 ਸਾਲਾਂ ਜਸਕਰਨ ਸਿੰਘ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਸੋ ਇੱਕ ਹੋਰ ਗ੍ਰਿਫਤਾਰੀ ਜਿਹੜੀ ਆ ਐਕਸਟੋਰਸ਼ਨ ਤੇ ਹੋਰ ਇਹਦੇ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਹੋਈ ਹੈ ਤੇ ਇਹ ਹੁਣ ਹਾਲ ਦੇ ਦਿਨਾਂ ਦੇ ਵਿੱਚ ਚੌਥਾ ਪੰਜਾਬੀ ਹੈ ਜਿਹੜਾ ਕਿ ਪੀਲ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੋ ਇਹ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਮੇਂ-ਸਮੇਂ ਤੇ ਦੇਖਣ ਨੂੰ ਮਿਲਦੀਆਂ ਨੇ ਕਿ ਇੱਥੇ ਪੰਜਾਬੀ ਜਿਹੜੇ ਬਿਜ਼ਨਸਮੈਨ ਨੇ ਜਾਂ ਹੋਰ ਜਿਹੜੇ ਪੰਜਾਬੀ ਇੱਥੇ ਲੋਕ ਰਹਿੰਦੇ ਨੇ, ਸੋ ਉਹਨਾਂ ਦੇ ਘਰਾਂ ਦੇ ਉੱਪਰ ਗੋਲੀਆਂ ਚੱਲਣ ਦੀਆਂ ਘਟਨਾਵਾਂ, ਫੋਨ ਦੇ ਉੱਪਰ ਧਮਕੀਆਂ ਜਾਂ ਹੋਰ ਇਹੋ ਜਿਹੇ ਮਾਮਲੇ ਲਗਾਤਾਰ ਹੋ ਰਹੇ ਨੇ। ਭਾਵੇਂ ਕਿ ਇਹਦੇ 'ਚ ਕਮੀ ਵੀ ਦੇਖਣ ਨੂੰ ਮਿਲੀ ਹੈ, ਪਰ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਬਰੈਂਪਟਨ ਦੇ ਆਲੇ ਦੁਆਲੇ ਖੇਤਰਾਂ 'ਚ ਫਿਰ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ। ਸੋ ਇਹ ਚੌਥਾ ਪੰਜਾਬੀ ਜਿਹੜਾ ਆ ਪੀਲ ਪੁਲਿਸ ਵੱਲੋਂ ਗ੍ਰਿਫਤਾਰ ਹੋਇਆ ਤੇ ਕਿੰਨੀ ਕੁ ਗ੍ਰਿਫਤਾਰੀਆਂ ਦੇ ਨਾਲ ਇਹਨਾਂ ਘਟਨਾਵਾਂ ਨੂੰ ਕੰਟਰੋਲ ਕੀਤਾ ਜਾ ਸਕਦਾ, ਨੱਥ ਪਵੇਗੀ, ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਲ ਹੈ। ਪਰ ਇਹ ਜੋ ਵਰਤਾਰਾ ਜੋ ਸ਼ੁਰੂ ਹੋਇਆ ਕੈਨੇਡਾ ਭਰ ਦੇ ਵਿੱਚ, ਇਹ ਬਹੁਤ ਹੀ ਚਿੰਤਾਜਨਕ ਵਰਤਾਰਾ। ਸੋ ਇਸ ਤੋਂ ਇਲਾਵਾ ਜੇਕਰ ਕੈਲਗਰੀ ਦੀ ਗੱਲ ਕਰੀਏ ਤਾਂ ਘਰ 'ਚ ਦਾਖਲ ਹੋ ਕੇ ਲੁੱਟਮਾਰ ਕਰਨ ਤੇ ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰਨ ਦੇ ਦੋਸ਼ ਉੱਥੇ ਚਾਰ ਜਣੇ ਗ੍ਰਿਫਤਾਰੀਆਂ ਉੱਥੇ ਹੋਈਆਂ ਤੇ ਉਹਨਾਂ ਚਾਰਾਂ ਵਿੱਚੋਂ ਵੀ ਜਿਹੜਾ ਇੱਕ ਵਿਅਕਤੀ ਹੈ ਉਹ ਵੀ ਪੰਜਾਬੀ ਹੈ। ਸੋ ਇਹਦੇ ਵਿੱਚ ਜਿਹੜੀਆਂ ਕੈਲਗਰੀ ਤੋਂ ਗ੍ਰਿਫਤਾਰੀਆਂ ਹੋਈਆਂ, ਇਹ 'ਚ ਸਲਾਹ ਐਡਨ 24 ਸਾਲ ਉਮਰ ਹੈ, ਮੁਸਤਫਾ ਸੈਯਦ ਜਿਹਦੀ ਉਮਰ 23 ਸਾਲ ਹੈ, ਬ੍ਰੈਂਡਨ ਪਾਓ ਜਿਹਦੀ ਉਮਰ 22 ਸਾਲ ਹੈ, ਤਾਂ ਮੋਹਿਤ ਸੰਧੂ ਜਿਸ ਦੀ ਉਮਰ 22 ਸਾਲ ਹੈ। ਸੋ ਉਹ ਕੈਲਗਰੀ ਤੋਂ ਗ੍ਰਿਫਤਾਰ ਹੋਏ ਨੇ। ਸੋ ਕੈਲਗਰੀ ਜਿਹੜੀ ਇਹ ਪੁਲਿਸ ਹੈ, ਸੋ ਉਹਦੇ ਵੱਲੋਂ ਵੱਖਰੀਆਂ ਜਿਹੜੀਆਂ ਨੇ ਇਹ ਗ੍ਰਿਫਤਾਰੀਆਂ ਹੋਈਆਂ ਨੇ। ਸੋ ਇਹਦੇ ਨਾਲ ਜੇਕਰ ਅਸੀਂ ਟੈਕਸਸ ਅਮਰੀਕਾ ਦੀ ਗੱਲਬਾਤ ਕਰੀਏ, ਸੋ ਜੇ ਉੱਥੇ ਦੀ ਪ੍ਰਿੰਸਟਨ ਪੁਲਿਸ ਹੈ, ਸੋ ਉਹਨਾਂ ਵੱਲੋਂ ਇਹਦੇ ਵਿੱਚ ਇੱਕ 15 ਕੁ ਦੇ ਕਰੀਬ ਜਿਹੜੇ ਸੀਗੇ ਵਿਕਟਮ ਸੀਗੇ, ਜਿਹ 'ਚ ਜ਼ਿਆਦਾਤਰ ਔਰਤਾਂ ਹੀ ਸਨ। ਸੋ ਹਿਊਮਨ ਲੇਬਰ ਟ੍ਰੈਫਿਕਿੰਗ ਦਾ ਮਾਮਲਾ ਸੀਗਾ। ਇਹਦੇ 'ਚ ਹੁੰਦਾ ਕੀ ਹੈ ਵੀ ਤੁਸੀਂ ਜਬਰੀ ਕਿਸੇ ਤੋਂ ਕੰਮ ਕਰਾਉਣਾ, ਇੱਥੇ ਲਿਆ ਕੇ ਲੋਕਾਂ ਨੂੰ ਘੱਟ ਜਿਹੜਾ ਆ ਜੋ ਇੱਕ ਤੈਅਸ਼ੁਦਾ ਜਿਹੜੇ ਰੇਟ ਹੁੰਦੇ ਨੇ ਤੋਂ ਘੱਟ ਤੇ ਕੰਮ ਕਰਾਉਣਾ, ਜਬਰੀ ਮਜ਼ਦੂਰੀ ਕਰਾਉਣਾ ਕਹਿ ਸਕਦੇ ਆ। ਸੋ ਇਸ ਮਾਮਲੇ ਦੇ ਵਿੱਚ ਚਾਰ ਜਿਹੜੇ ਭਾਰਤੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਮਾਮਲਾ ਯੂਕੇ ਤੋਂ ਆਇਆ ਸੀ ਜਿੱਥੇ ਹਿੰਦੂਜਾ ਪਰਿਵਾਰ ਦੇ ਉੱਪਰ ਇਹੋ ਜਿਹੇ ਦੋਸ਼ ਲੱਗੇ ਸੀਗੇ। ਅਮਰੀਕਾ 'ਚ ਪਹਿਲਾਂ ਵੀ ਇਹੋ ਜਿਹੇ ਬਹੁਤ ਮਾਮਲੇ ਆਏ ਨੇ ਜਿਹ 'ਚ ਭਾਰਤੀਆਂ ਨੂੰ ਗ੍ਰਿਫਤਾਰ ਇਹਨਾਂ ਮਾਮਲੇ 'ਚ ਕੀਤਾ ਜਾਂਦਾ ਆ। ਸੋ ਜਿਹੜੇ ਹੁਣ ਭਾਰਤੀ ਗ੍ਰਿਫਤਾਰ ਹੋਏ ਨੇ ਉਹ 'ਚ ਚੰਦਨ ਦੇਸੀ ਰੈਡੀ ਦਾ ਨਾਮ ਹੈ, ਦਵਾਰਕਾ ਗੁੰਦਾ ਦਾ ਨਾਮ ਹੈ, ਸੰਤੋਸ਼ ਕਟਕੂਰੀ ਹੈ ਤੇ ਅਨਿਲ ਮੇਲ ਦਾ ਨਾਮ ਹੈ। ਸੋ ਚਾਰ ਭਾਰਤੀ ਜਿਹੜੇ ਗ੍ਰਿਫਤਾਰ ਹੋਏ ਨੇ, ਜਿਹੜੇ ਕਿ ਬੰਧਕ ਬਣਾ ਕੇ ਲੋਕਾਂ ਨੂੰ, ਖੜੀਆਂ 'ਚ ਔਰਤਾਂ ਹੀ ਦੱਸੀਆਂ ਜਾ ਰਹੀਆਂ, ਉਹਨਾਂ ਤੋਂ ਜਬਰੀ ਉੱਥੇ ਘੱਟ ਮਜ਼ਦੂਰੀ ਤੇ ਕੰਮ ਕਰਾਇਆ ਜਾ ਰਿਹਾ ਜੀ।
ਜੀ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਐਚਡੀ ਡ੍ਰੇਪਰੀ ਹਾਊਸ। ਪਰਦੇ ਲਵਾਉਣੇ ਨੇ ਤੁਸੀਂ ਘਰ ਦੇ ਵਿੱਚ, ਆਫਿਸ ਦੇ ਵਿੱਚ ਜਾਂ ਤੁਹਾਡਾ ਰੈਸਟੋਰੈਂਟ ਹੈ, ਤਾਂ ਕਾਲ ਦੀਪ, ਐਚਡੀ ਡ੍ਰੇਪਰੀ ਹਾਊਸ, 905 915 8787। ਪੇਂਟ ਤੁਸੀਂ ਬੇਸਮੈਂਟ ਨੂੰ ਕਰਾਉਣਾ ਹੈ, ਮੇਨ ਫਲੋਰ ਤੇ ਘਰ ਨੂੰ ਕਰਾਉਣਾ ਹੈ, ਸੋ ਬਹੁਤ ਵੱਡੀ ਟੀਮ ਹੈ। ਆਪਣੇ ਆਪ ਘਰ ਦਾ ਸਮਾਨ ਸਾਈਡ ਤੇ ਟਿਕਾ ਕੇ, ਕਵਰ ਕਰਕੇ, ਇੱਕ ਵੀ ਤੁਪਕਾ ਪੇਂਟ ਦਾ ਥੱਲੇ ਨਹੀਂ ਡਿੱਗਣ ਦਿੰਦੇ। ਬ੍ਰਾਂਡ ਨੇਮ ਦੇ ਪੇਂਟ ਯੂਜ਼ ਕਰਦੇ ਨੇ। ਹਿੰਮਤ ਪੇਂਟਿੰਗ, 647 400 8562 ਤੇ ਕਾਲ ਕੀਤੀ ਜਾ ਸਕਦੀ ਹੈ। ਵਧੀਆ ਗਰੋਸਰੀ ਲੈਣੀ ਹੈ ਤਾਂ 6 ਲੋਕੇਸ਼ਨ ਤੋਂ ਸਰਵਿਸ ਦਿੰਦੇ ਨੇ। ਸਬਜ਼ੀ ਮੰਡੀ ਕੈਸ਼ ਐਂਡ ਕੈਰੀ, 900 450 3400 ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਲੋਕੋਸਟ ਬੇਕਰੀ, ਤੁਹਾਨੂੰ 100% ਵੈਜੀਟੇਰੀਅਨ ਕੇਕ ਚਾਹੀਦਾ ਹੈ, ਬਰਥਡੇ ਆ ਰਿਹਾ, ਐਨੀਵਰਸਰੀ ਆ ਰਹੀ ਹੈ, ਪੇਸਟਰੀ ਚਾਹੀਦੀਆਂ ਨੇ, ਪੈਟੀ ਚਾਹੀਦੀਆਂ ਨੇ, ਲੋਕੋਸਟ ਬੇਕਰੀ, ਏਅਰਪੋਰਟ ਐਂਡ ਬੋਬੇਟ the intersection. ਬਾਕੀ ਤੁਹਾਨੂੰ ਦੇਸੀ ਘਿਓ ਵਾਲੀਆਂ ਮਠਿਆਈਆਂ ਚਾਹੀਦੀਆਂ ਨੇ ਔਰ ਉਹਦੇ ਨਾਲ ਨਾਲ ਇੰਗਲੈਂਡ ਵਾਲਾ ਇੰਗਲਿਸ਼ ਸਟਾਈਲ ਸਮੋਸਾ, ਲੋਕੋਸਟ ਬੇਕਰੀ, 905 794 5553 ਤੇ ਕਾਲ ਕਰ ਲਿਓ। ਵਿਜ਼ਟਰ visa ਇੰਸ਼ੋਰੈਂਸ ਚਾਹੀਦੀ ਆ, ਸੁਪਰ visa ਇੰਸ਼ੋਰੈਂਸ ਚਾਹੀਦੀ ਆ ਜਾਂ critical life disability, ਆਲ ਸਿਕਿਉਰ ਇੰਸ਼ੋਰੈਂਸ ਦੇ ਬਲਜੀਤ ਜੀ ਜਾਂ ਸੁਖਮਨ ਭੰਗੂ ਨੂੰ ਕਾਲ ਕਰਿਓ। 647 721 6263 ਤੇ ਕਾਲ ਕਰ ਲਿਓ। ਔਰ ਇਹਨਾਂ ਦੀ ਬ੍ਰੋਕਰੇਜ, ਨਵੇਂ ਏਜੰਟ ਵੀ ਹਾਇਰ ਕਰ ਰਹੇ ਨੇ, ਤਾਂ ਜਰੂਰ ਤੁਸੀਂ ਕਾਲ ਕਰ ਲਿਓ ਆਲ ਸਿਕਿਉਰ ਇੰਸ਼ੋਰੈਂਸ ਨੂੰ। 647 721 6263 ਤੇ ਸੰਪਰਕ ਕੀਤਾ ਜਾ ਸਕਦਾ। ਪੰਡਤ ਸਾਹਿਬ, ਆਪਾਂ ਲਾਸਟ ਖਬਰ ਕਵਰ ਕਰਾਂਗੇ ਤੇ ਅੰਮ੍ਰਿਤਸਰ ਨੂੰ ਸਿੱਧੀਆਂ ਉਡਾਣਾਂ ਦਾ ਜਿਹੜਾ ਮਸਲਾ ਹੈ, ਕਾਫੀ ਸਮੇਂ ਤੋਂ ਭਖਿਆ ਹੋਇਆ, ਇੱਥੇ ਵੀ ਮੀਡੀਆ ਦੇ ਵਿੱਚ ਚਰਚਾ ਰਹਿੰਦੀ ਆ। ਔਰ ਇਸ ਸਾਲ ਮੈਨੂੰ ਵੀ, ਕਿਉਂਕਿ ਫਾਦਰ ਸਾਹਿਬ ਬਿਮਾਰ ਸੀਗੇ ਜਦੋਂ ਪਹਿਲਾਂ, ਦੋ ਤਿੰਨ ਵਾਰ ਜਾਣ ਦਾ ਮੌਕਾ ਮਿਲਿਆ ਤੇ ਸਮਾਂ ਬੜਾ ਖਰਾਬ ਹੋ ਜਾਂਦਾ ਜਿਹੜੇ 7-8 ਘੰਟੇ ਦਿੱਲੀ ਤੋਂ ਪੰਜਾਬ ਦੇ ਲਈ ਲੱਗਦੇ ਨੇ। ਤੇ ਜ਼ਿਆਦਾਤਰ ਜੇ ਤੁਸੀਂ ਕਿਸੇ ਨੂੰ ਪੁੱਛੋਗੇ ਵੀ ਦੇਖੋ ਵੀ ਏਅਰਪੋਰਟ ਦੇ ਉੱਤੇ ਸਭ ਤੋਂ ਵੱਧ ਜੇ ਦਿੱਲੀ ਦੀ ਗੱਲਬਾਤ ਕਰੀਏ, ਯਾਤਰੂ ਨੇ ਜਿਹੜੇ ਉਹ ਪੰਜਾਬ ਨਾਲ ਹੀ ਸੰਬੰਧਿਤ ਹੁੰਦੇ ਨੇ। ਫਿਰ ਇਹ ਸਮਝ ਨਹੀਂ ਲੱਗਦੀ ਇੰਨਾ ਵਿਤਕਰਾ ਕਿਉਂ, ਵੱਖ-ਵੱਖ ਪੱਖ ਰੱਖੇ ਜਾਂਦੇ ਨੇ, ਦਲੀਲਾਂ ਸਰਕਾਰ ਵੱਲੋਂ, ਕਦੇ ਭਾਰਤ ਸਰਕਾਰ ਵੱਲੋਂ, ਕਦੇ ਕੈਨੇਡਾ ਗਵਰਨਮੈਂਟ ਵੱਲੋਂ, ਕਦੇ ਏਵੀਏਸ਼ਨ ਡਿਪਾਰਟਮੈਂਟ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਸੋ ਇਸੇ ਸੰਦਰਭ ਦੇ ਵਿੱਚ ਹੁਣ ਇਹ ਸਾਨੂੰ ਨਹੀਂ ਪਤਾ ਵੀ ਇਹ ਦੇ ਚੱਕਰ ਕਰਕੇ ਆ ਜਾਂ ਇਹ ਹੋ ਜਾਊਗਾ, ਪਰ ਪੀਅਰ ਪੋਲੀਵਰ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਜੀ। ਕੀ ਖਬਰ ਹੈ?
ਦੇਖੋ ਭਿੰਦਰ ਜੀ, ਜੋ ਗੁਰੂ ਦੀ ਨਗਰੀ ਹੈ ਅੰਮ੍ਰਿਤਸਰ ਸਾਹਿਬ, ਸੋ ਉੱਥੇ ਨੂੰ ਸਿੱਧੀ ਉਡਾਨ ਦੀ ਗੱਲ ਕਰ ਲਈਏ, ਪੰਜਾਬ ਦੇ ਕਿਸੇ ਹੋਰ ਏਅਰਪੋਰਟ ਨੂੰ ਸਿੱਧੀ ਉਡਾਨ ਦੀ ਗੱਲ ਕਰ ਲਈਏ, ਸੋ ਇਹ ਮੰਗ ਲਗਾਤਾਰ ਕੈਨੇਡਾ ਵਸਦਾ ਜਿਹੜਾ ਪੰਜਾਬੀ ਡਾਇਸਪੋਰਾ ਹੈ, ਸੋ ਉਹਦੇ ਵੱਲੋਂ ਰਹੀ ਹੈ। ਤੇ ਇਸ ਮੰਗ ਨੂੰ ਪਿਛਲੇ ਅਸੀਂ ਦੇਖੀਏ ਕਿ ਲੰਮੇ ਸਮੇਂ ਤੋਂ ਇੱਥੋਂ ਆਪਣੇ ਜਿਹੜੇ ਕੈਨੇਡਾ ਵਸਦੇ ਪੰਜਾਬੀ ਨੇ ਵੱਖ-ਵੱਖ ਢੰਗ ਤਰੀਕਿਆਂ ਨਾਲ ਇਸ ਨੂੰ ਚੁੱਕਣ ਦੀਆਂ ਕੋਸ਼ਿਸ਼ਾਂ ਵੀ ਕਰਦੇ ਰਹੇ ਨੇ। ਇਸ ਬਾਬਤ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਸੋ ਉਹਨਾਂ ਤੱਕ ਵੀ ਪਹੁੰਚ ਹੁੰਦੀ ਰਹੀ ਹੈ। ਇਹ ਪਿਛਲੇ ਸਮੇਂ ਦੌਰਾਨ ਇੱਕ ਪਟੀਸ਼ਨ ਵੀ ਸਾਈਨ ਕਰਕੇ, ਜਿਹਦੀ ਵੱਡੀ ਗਿਣਤੀ ਜਿਹੜੇ ਸਾਈਨ ਕਰਵਾਏ ਗਏ ਸੀ, ਸਾਡੇ ਸਾਰੇ ਇਹ ਜਿਹੜੇ ਪੰਜਾਬੀ ਮੀਡੀਆ ਹੈ, ਉਸ ਵੱਡੇ ਹਿੱਸੇ ਵੱਲੋਂ ਉਹਦੇ ਵਿੱਚ ਕੰਟਰੀਬਿਊਸ਼ਨ ਵੀ ਕੀਤੀ ਗਈ ਸੀ। ਤੇ ਹੁਣ ਮਸਲਾ ਇਹ ਆ ਕਿ ਲੋਕਾਂ 'ਚ ਚਾਹੇ ਇਹਦੇ ਕਾਰਨ ਬਹੁਤ ਸਾਰੇ ਨੇ, ਉਹਦੇ ਤੇ ਆਪਾਂ ਫਿਰ ਕਦੇ ਡਿਸਕਸ਼ਨ ਕਰ ਸਕਦੇ ਹਾਂ, ਪਰ ਇਹ ਜਿਹੜੀ ਮੰਗ ਪੂਰੀ ਨਾ ਹੋਣਾ ਵੀ ਇੰਨੇ ਜ਼ਿਆਦਾ ਪੰਜਾਬੀ ਇੱਥੇ ਰਹਿੰਦੇ ਨੇ, ਪੰਜਾਬ ਦੇ ਨਾਲ ਹੀ ਸੰਬੰਧਿਤ ਨੇ, ਉੱਥੇ ਹੀ ਜਾਣਾ ਚਾਹੁੰਦੇ ਨੇ, ਤੇ ਬਿਹਤਰ ਜਿਹੜੇ ਵਿਕਲਪ ਨੇ, ਜਿੱਦਾਂ ਏਅਰ ਕੈਨੇਡਾ ਦੀ ਸਿੱਧੀ ਫਲਾਈਟ ਜਾਵੇ, ਸੋ ਇੱਕ ਵਧੀਆ ਇੱਕ ਵਿਕਲਪ ਮਿਲ ਜਾਂਦਾ, ਤੁਹਾਨੂੰ ਘਰ ਜਾਣ ਨੂੰ ਸਮਾਂ ਘੱਟ ਲੱਗਦਾ। ਜਿਹੜਾ ਤੁਸੀਂ ਦੱਸਿਆ ਵੀ ਦਿੱਲੀ ਤੋਂ ਪੰਜਾਬ ਜਾਣ ਨੂੰ ਜਿਹੜਾ 7-8 ਘੰਟੇ ਲੱਗਦੇ, ਉਹ ਬਚਤ ਹੋ ਜਾਂਦੀ ਹੈ। ਸੋ ਇਹ ਮੰਗ ਤਾਂ ਬਿਲਕੁਲ ਜਾਇਜ਼ ਸੀ, ਮੰਗ ਨਾ ਪੂਰੀ ਹੋਣ ਦੇ ਕਾਰਨ ਬਹੁਤ ਨੇ, ਪਰ ਜੋ ਮੌਜੂਦਾ ਸਰਕਾਰ ਹੈ, ਜੋ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਲੋਕ ਇਹਨਾਂ ਵੱਲ ਵੀ ਆਸ ਰੱਖਦੇ ਸੀਗੇ ਵੀ ਇਹ ਕੋਈ ਸਟੈਪ ਚੱਕਣਗੇ, ਕਿਉਂਕਿ ਪਿਛਲੇ ਸਮੇਂ ਜਿਹੜੇ ਸਮਝੌਤੇ ਵੀ ਹੋਏ ਨੇ, ਸੋ ਉਹਨਾਂ ਦੇ ਵਿੱਚ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਸ਼ਾਮਲ ਨਾ ਕਰਨਾ, ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਸੀ, ਜਿਹਦੇ ਵੱਖ-ਵੱਖ ਆਪਣੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ। ਹੁਣ ਜੋ ਇਹ ਕੰਜ਼ਰਵੇਟਿਵ ਲੀਡਰ ਨੇ ਪੀਅਰ ਪੋਲੀਵਰ ਸਾਹਿਬ, ਉਹਨਾਂ ਨੂੰ ਪਤਾ ਵੀ ਇਹ ਮੁੱਦਾ ਪੰਜਾਬੀਆਂ ਦਾ ਇੱਕ ਅਹਿਮ ਮੁੱਦਾ ਆ, ਸੋ ਪੰਜਾਬੀਆਂ ਦਾ ਇੱਕ ਭਾਵੁਕ ਮੁੱਦਾ ਵੀ ਇਸ ਨਾਲ ਜੁੜਿਆ ਹੋਇਆ। ਸੋ ਪਹਿਲਾਂ ਵੀ ਉਹਨਾਂ ਵੱਲੋਂ ਇਸ ਬਾਬਤ ਜਿਹੜੀ ਐਲਾਨ ਕੀਤਾ ਗਿਆ ਸੀਗਾ। ਸੋ ਕੱਲ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ ਪੰਜਾਬੀ ਭਾਈਚਾਰੇ ਦਾ ਜੋ ਮੀਡੀਆ ਆ, ਸੋ ਉਹਨਾਂ ਦੇ ਨਾਲ ਉਹਨਾਂ ਦੀ ਰਾਊਂਡ ਟੇਬਲ ਮੀਟਿੰਗ ਸੀ। ਸੋ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਵਾਰ ਫਿਰ ਭਰੋਸਾ ਦਿਵਾਇਆ ਵੀ ਜੇਕਰ ਕੰਜ਼ਰਵੇਟਿਵ ਸਰਕਾਰ ਕੈਨੇਡਾ 'ਚ ਬਣਦੀ ਹੈ, ਉਹ ਪ੍ਰਾਈਮ ਮਿਨਿਸਟਰ ਬਣਦੇ ਨੇ, ਉਹ ਕਹਿੰਦੇ ਵੀ ਇਹ ਮੁੱਦਾ ਅਸੀਂ ਹੱਲ ਕਰਕੇ ਦੇਵਾਂਗੇ, ਸਿੱਧੀਆਂ ਉਡਾਨਾਂ ਜਿਹੜੀਆਂ ਨੇ ਪੰਜਾਬ ਨੂੰ ਅਸੀਂ ਸ਼ੁਰੂ ਕਰਾਂਗੇ। ਤੇ ਉਹਨਾਂ ਨੇ ਕਿਹਾ ਕਿ ਇਹੀ ਕਹਿੰਦੇ ਵੀ ਜਿਹੜੀ ਉਡਾਨਾਂ ਨਾ ਪੰਜਾਬ ਨੂੰ ਸਿੱਧੀਆਂ ਜਾਣ ਕਰਕੇ ਕਹਿੰਦੇ ਬਹੁਤ ਸਾਰੇ ਪੰਜਾਬੀ ਜਿਹੜੇ ਜਾਣਾ ਚਾਹੁੰਦੇ ਨੇ ਪੰਜਾਬ ਨੂੰ, ਉਹ ਕਹਿੰਦੇ ਉਹਨਾਂ ਦਾ ਮਨ ਹੁੰਦਾ ਵੀ ਪੰਜਾਬ ਜਾਈਏ, ਕਹਿੰਦੇ ਰਾਹ 'ਚ ਜਿਹੜੀ ਖੱਜਲ ਖਰਾਬੀ ਹੁੰਦੀ ਹੈ ਦਿੱਲੀ ਜਾ ਕੇ, ਇਹਨਾਂ ਦਾ ਸਮਾਂ ਬਹੁਤ ਖਰਾਬ ਹੁੰਦਾ, ਇਸ ਡਰ ਕਰਕੇ ਕਹਿੰਦੇ ਪੰਜਾਬ ਨਹੀਂ ਜਾਂਦੇ ਵੀ ਬਹੁਤ ਉੱਥੇ ਖੱਜਲ ਖਰਾਬੀ ਹੋਵੇਗੀ। ਸੋ ਕਹਿੰਦੇ ਇਹਦੇ ਕਰਕੇ ਅੱਧੇ ਲੋਕ ਤਾਂ ਜਾਣ ਤੋਂ ਕਹਿੰਦੇ ਗੁਰੇਜ਼ ਹੀ ਕਰਦੇ ਨੇ। ਸੋ ਉਹਨਾਂ ਨੇ ਫਿਰ ਇੱਕ ਵਾਰ ਪੰਜਾਬੀਆਂ ਨੂੰ ਭਰੋਸਾ ਦਿਵਾਇਆ ਕਿ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਜਿਹੜੀ ਹੈ ਇਹ ਕੰਮ ਤੁਹਾਡਾ ਕਰਕੇ ਦੇਵੇਗੀ। ਦੇਖੋ ਕਰਨਗੇ ਨਹੀਂ ਕਰਨਗੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਸੋ ਕਿਉਂਕਿ ਲੀਡਰਸ ਜਿਹੜੇ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਕਿਸ ਮੁੱਦੇ ਨੂੰ ਅਸੀਂ ਹਾਈਲਾਈਟ ਕਰਨਾ, ਕਿਸ ਮੁੱਦੇ ਤੇ ਲੋਕ ਸਾਡੇ ਨਾਲ ਜੁੜ ਸਕਦੇ ਨੇ। ਇਹ ਹੁਣ ਉਹ ਉਹਨਾਂ ਦਾ ਵਾਅਦਾ ਵਾਅਦਾ ਹੀ ਰਹਿ ਜਾਏਗਾ, ਹਕੀਕੀ ਤੌਰ ਤੇ ਕੁਝ ਕਰਨਗੇ ਜਾਂ ਉਹਨਾਂ ਦੇ ਹੱਥ ਵੱਸ ਕੁਝ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਕਹਿਣਾ ਬਹੁਤ ਮੁਸ਼ਕਲ ਹੈ। ਪਰ ਕੱਲ ਉਹਨਾਂ ਨੇ ਫਿਰ ਇੱਕ ਵਾਰ ਪੰਜਾਬੀਆਂ ਨੂੰ ਭਰੋਸਾ ਦਿਵਾਇਆ ਵੀ ਅਸੀਂ ਇਹ ਮੁੱਦੇ ਨੂੰ ਪੂਰਾ ਕਰਕੇ ਦੇਵਾਂਗੇ। ਤੇ ਇਸ ਤੋਂ ਬਾਅਦ ਪਿੰਦਰ ਜੀ ਅੰਤ ਦੇ ਵਿੱਚ ਗੱਲ ਕਰਦੇ ਆ ਜਿਹੜੇ ਸੌਕਰ ਦੇ ਮੈਚ ਹੋਏ ਆ, ਕਿਉਂਕਿ ਕੱਲ ਇੱਕ ਬਹੁਤ ਵੱਡਾ ਮੈਚ ਸੀਗਾ ਕੈਨੇਡਾ ਤੇ ਅਰਜਨਟੀਨਾ ਦੇ ਵਿੱਚ, ਜੋ ਕੋਪਾ ਅਮਰੀਕਾ ਦਾ ਸੈਮੀ ਫਾਈਨਲ ਮੈਚ ਸੀਗਾ। ਹੁਣ ਦੇਖੋ ਕੈਨੇਡਾ ਦਾ ਸੌਕਰ ਦੇ ਵਿੱਚ 48ਵਾਂ ਰੈਂਕ ਹੈ, ਦੂਜੇ ਪਾਸੇ ਅਰਜਨਟੀਨਾ ਗੱਲ ਕਰੀਏ ਉਹ ਵਿਸ਼ਵ ਚੈਂਪੀਅਨ ਟੀਮ ਹੈ। ਸੋ ਵਰਲਡ ਚੈਂਪੀਅਨ ਟੀਮ ਦੇ ਨਾਲ ਕੈਨੇਡਾ ਦਾ ਮੁਕਾਬਲਾ ਸੀਗਾ, 2-0 ਨਾਲ ਮੈਚ ਹਾਰੇ ਨੇ। ਪਰ ਇਹ 'ਚ ਦੇਖਣ ਵਾਲੀ ਗੱਲ ਇਹ ਆ ਕਿ ਬਹੁਤ ਫਸਵਾਂ ਮੁਕਾਬਲਾ ਸੀਗਾ ਤੇ ਵਧੀਆ ਸਕਿੱਲ ਜਿਹੜੀ ਕੈਨੇਡਾ ਨੇ ਵੀ ਦਿਖਾਈ ਹੈ। ਹੁਣ ਜੋ 2026 ਦੇ ਵਿੱਚ ਫੀਫਾ ਵਰਲਡ ਕੱਪ ਜੋ ਹੋਣਾ, ਉਹ 'ਚ ਸਾਨੂੰ ਪਤਾ ਵੀ ਕੈਨੇਡਾ ਵੀ ਇੱਕ ਹੋਸਟ ਕੰਟਰੀ ਹੈ, ਕੈਨੇਡਾ ਦੇ ਵਿੱਚ ਵੀ ਮੈਚ ਹੋਣੇ ਆ। ਸੋ ਉਮੀਦ ਕਰਦੇ ਆ ਵੀ ਜਿਹੋ ਜਿਹਾ ਪ੍ਰਦਰਸ਼ਨ ਦਿਖਾ ਰਿਹਾ ਕੈਨੇਡਾ, ਅਗਰ ਹੋਰ ਥੋੜਾ ਸੁਧਾਰ ਕਰ ਲਵੇ ਤਾਂ ਗਾਹਾਂ ਜਾ ਕੇ ਜਿਹੜੀਆਂ ਚੰਗੀਆਂ ਟੀਮਾਂ ਨੇ ਉਹਨੂੰ ਵੀ ਵਧੀਆ ਟੱਕਰ ਦੇ ਸਕਦਾ। ਯੂਰੋ ਕੱਪ ਦੀ ਗੱਲ ਕਰੀਏ ਤਾਂ ਸਪੇਨ ਨੇ 2-1 ਦੇ ਨਾਲ ਫਰਾਂਸ ਨੂੰ ਹਰਾਤਾ। 16 ਸਾਲਾਂ ਦੇ ਜਮਲ ਨੇ 21ਵੇਂ ਮਿੰਟ 'ਚ ਗੋਲ ਕੀਤਾ ਸਪੇਨ ਵੱਲੋਂ। ਸੋ ਛਾ ਗਿਆ ਨੌਜਵਾਨ। ਇਸ ਸਮੇਂ ਦੀ ਦੁਨੀਆ ਭਰ 'ਚ ਚਰਚਾ ਹੋ ਰਹੀ ਵੀ ਉਮਰ ਸਿਰਫ 16 ਸਾਲ ਹੈ ਤੇ ਇਹੋ ਜਿਹੀ ਉਹਨੇ ਕਲਾ ਦਿਖਾਈ ਹੈ। ਤਾਂ ਸਵਾਲ ਵੀ ਖੜੇ ਹੋ ਰਹੇ ਨੇ ਵੀ ਲੱਗ ਕਹਿ 16 ਰਹੇ ਵੀ ਇਹਦੇ 'ਚ ਹੁਨਰ 25 ਸਾਲ ਵਾਲੇ ਨੌਜਵਾਨ ਦਾ ਆ। ਸੋ ਇਹ ਇੱਕ ਨਵਾਂ ਸਿਤਾਰਾ ਇਸ ਮੈਚ ਚੋਂ ਨਿਕਲਿਆ। ਸੋ ਸਪੇਨ ਜਿਹੜਾ ਆ ਬੜਾ ਤੇਜ਼ ਤਰਾਰ ਟੀਮ ਹੈ ਪਿੰਦਰ ਜੀ। ਫਰਾਂਸ ਬੜਾ ਐਕਸਪੀਰੀਅੰਸ ਵਾਲੇ ਬੰਦੇ ਉਹਨਾਂ ਕੋਲ, ਫਰਾਂਸ ਕੋਲ ਐਕਸਪੀਰੀਅੰਸ ਫਰਾਂਸ ਕੋਲ ਸੀਗਾ, ਤੇਜ਼ੀ ਸਪੇਨ ਕੋਲ ਸੀਗੀ। ਸੋ ਤੇਜ਼ੀ ਐਕਸਪੀਰੀਅੰਸ ਦੇ ਉੱਪਰ ਭਾਰੀ ਰਹੀ। 2-1 ਨਾਲ ਸਪੇਨ ਜਿਹੜਾ ਮੈਚ ਜਿੱਤਿਆ। ਸੋ ਬਹੁਤ ਵੱਡੇ ਮੁਕਾਬਲੇ ਕੱਲ ਸੌਕਰ 'ਚ ਵੀ ਦੇਖਣ ਨੂੰ ਮਿਲੇ ਨੇ।
ਜੀ ਪਦਿਆਣਾ ਸਾਹਿਬ, ਸੋ ਪਦਿਆਣਾ ਸਾਹਿਬ ਦਾ ਨੰਬਰ ਸਾਂਝਾ ਕਰ ਦਈਏ ਜਾਂਦੇ ਜਾਂਦੇ, 416 848 96।